ਔਰ ਅਸੀਂ ਪਿਆਰ ਚਾਹਨੇ ਆ ਤੇ ਪਿਆਰ ਦੇਨੇ ਆ ਅਸੀਂ ਪੰਜਾਬੀ ਆ ਤੁਸੀਂ ਵੀ ਪੰਜਾਬੀ ਹੋ ਸਾਡੀ ਰੂਹ ਤੁਹਾਡੇ ਨਾਲ ਤੜਕਦੀ ਹੈ ਤੇ ਧੀਆਂ ਦਾ ਕਲਾਮ ਮੇਰੀ ਬਾਜੀ ਦੀ ਫਰਮਾਇਸ਼ ਹੈ ਹਾਂਜੀ ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ ਮਾਪਿਆਂ ਦਾ ਕਰ ਧੀਆਂ ਨੂੰ ਇੱਕ ਦਿਨ ਅਸਲਾਮੁਅਲੈਕੁਮ ਜੀ ਵੀ ਰੋਕੀ ਹਾਲ ਚਾਲ ਚਾਲੂ ਉਮੀਦ ਕਰਨਾ ਤੁਸੀ ਸਾਰੇ ਖੈਰ ਇਤਨਾਲ ਵਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਸਾਡੇ ਚੜ੍ਹਦੇ ਪੰਜਾਬ ਦੇ ਜਿਹੜੇ ਸਾਡੇ ਸਿੱਖ ਭਰਾ ਨੇ ਸਾਡੇ ਸਰਦਾਰ ਭਰਾ ਨੇ ਜਦੋਂ ਲਹਿੰਦੇ ਪੰਜਾਬ ਦੇ ਅੰਦਰ ਆਉਂਦੇ ਨੇ ਗੁਰਦੁਆਰਾ ਸਾਹਿਬ ਨੇ ਨਕਾਨਾ ਸਾਹਿਬ ਪੰਜਾ ਸਾਹਿਬ ਆਉਂਦੇ ਨੇ ਤੇ ਇੱਥੇ ਆਣ ਕੇ ਜਦੋਂ ਉਹ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਲੋਕਾਂ ਦਾ ਪਿਆਰ ਦੇਖਦੇ ਨੇ ਮਹਿਮਾਨ ਨਵਾਜ਼ੀ ਦੇਖਦੇ ਨੇ ਤਾਂ ਬਹੁਤ متاثر ਹੁੰਦੇ ਨੇ ਤੇ ਸਾਡੇ ਲਹਿੰਦੇ ਪੰਜਾਬ ਦੇ ਇੱਕ ਪੁਲਿਸ ਵਾਲੇ ਭਰਾ ਨੇ ਜਿਨ੍ਹਾਂ ਦੇ ਕਲਾਮ ਬਹੁਤ ਜ਼ਿਆਦਾ ਵਾਇਰਲ ਹੋਏ ਸਿੱਖਾਂ ਦੇ ਨਾਲ ਉਹਨਾਂ ਨੇ ਖਲੋ ਕਿ ਉਹ ਜਿਹੜੇ ਕਲਾਮ ਸੀ ਉਹ ਗ ਤੇ ਫਿਰ ਬਹੁਤ ਜ਼ਿਆਦਾ ਇਸਰਾਰ ਕਰਨ ਤੇ ਪੰਜਾਬ ਪੁਲਿਸ ਦਾ ਇੱਕ ਨੌਜਵਾਨ ਜਿੰਨੇ ਆਪਣੇ ਸਰਦਾਰਾਂ ਤੇ ਪੰਜਾਬੀਆਂ ਵਾਸਤੇ ਕਲਾਮ ਗਾਇਆ ਤੇ ਸਰਦਾਰ ਜੀ ਨੇ ਉਹਨੂੰ ਆਪਣੇ ਗੱਲ ਦੇ ਨਾਲ ਲਾ ਲਿਆ ਇਹ ਸਿੰਪਲ ਹੈ ਗਾਈ ਦੀ ਵੀਡੀਓ ਇਹ ਵੀਡੀਓ ਹਲਵਾ ਦੇਣਾ ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਦਾ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਜੀ ਅਸਲਾਮ ਵਾਲੇਕੁਮ ਔਰ ਸਰਸਰੀ ਕਾਲ ਜਿਹੜੇ ਸਾਡੇ ਭਾਈ ਸਾਨੂੰ ਸਰਦਾਰ ਵੇਖ ਰਹੇ ਨੇ ਮਾਲਕ ਨੀਜ਼ਾਦ ਸਾਹਿਬ ਨਾਲ ਤੇ ਆਪਣਾ ਖਾਸ ਰਹਿ ਆ ਫਰਮਾਏ ਤੇ ਭੈਣ ਜੀ ਹਰਾਂ ਦੀ ਖਸੂਸੀ ਮੁਹੱਬਤ ਔਰ ਇਹਨਾਂ ਦਾ ਪਿਆਰ ਕਹਿੰਦੇ ਵੀ ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ ਤੇ ਇੱਕ ਅਰਦਾਸ ਲੈ ਕੇ ਵਾਪਸ ਜਾ ਰਹੇ ਆ ਤੇ ਉਹ ਕਹਿੰਦੇ ਵੀ ਬਾਬਾ ਜੀ ਨੇ ਉਹ ਵੀ ਪੂਰੀ ਕਰ ਦਿੱਤੀ ਹੈ ਮੈਂ ਕਿਹਾ ਉਹ ਕਿਹੜੀ ਕਹਿੰਦੇ ਵੀ ਤੁਹਾਡੇ ਨਾਲ ਉਹ 3 ਆਲਾ ਸੀ ਕਲਾਮ ਜਿਹੜੇ ਚੜਦੇ ਔਰ ਲੈਂਦੇ ਪੰਜਾਬ ਦੇ ਸਾਡੇ ਪੰਜਾਬੀ ਭਾਈ ਨੇ ਸਭ ਨਾਲ ਉਹਨੂੰ ਸਲਾਮ ਹੈ ਸਾਡੀ ਤਰਫੋਂ ਔਰ ਅਸੀਂ ਪਿਆਰ ਚਾਹਨੀ ਆ ਤੇ ਪਿਆਰ ਦੇਨੇ ਆ ਅਸੀਂ ਪੰਜਾਬੀ ਆ ਤੁਸੀਂ ਵੀ ਪੰਜਾਬੀ ਹੋ ਸਾਡੀ ਰੂਹ ਤੁਹਾਡੇ ਨਾਲ ਤੜਕਦੀ ਹੈ ਤੇ 3 ਆ ਦਾ ਕਲਾਮ ਮੇਰੀ ਬਾਜੀ ਦੀ ਫਰਮਾਇਸ਼ ਹੈ 3 ਆ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ ਪੈਂਦਾ ਕਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਏ ਧੀਆਂ ਤਨ ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ ਮਾਂ ਬਾਬਲ ਦਾ ਕਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਤੇਰੇ ਲਾਡਾਂ ਨੇ ਜਦੋਂ ਸਤਾਉਣਾ ਮਾਂ ਫੇਰ ਕਰ ਤੇਰਾ ਚੇਤੇ ਆਉਣਾ ਤੇਰੇ ਲਾਡਾਂ ਨੇ ਜਦੋਂ ਸਤਾਉਣਾ ਤੇਰਾ ਕਰ ਫੇਰ ਚੇਤੇ ਆਉਣਾ ਉਹ ਦਰੋਂਦੀ ਨੂੰ ਸਿਨੇ ਦੇ ਨਾਲ ਕੌਣ ਲਾਊਗਾ ਬਾਬਲੀ ਦਾ ਲੈ ਕੇ ਕੌਣ ਆਊਗਾ ਤੇ ਧੀਆਂ ਲਈ ਪਰਦੇਸਿਓ ਬਾਬਲ ਖਾਏ ਪੁੱਤरां ਲਈ ਜਗੀਰਾਂ ਦੁੱਖ ਸੁੱਖ ਸਹਿਣਾ ਮੂੰਹ ਕੁਝ ਨਾ ਕਹਿਣਾ ਮਾਂ ਧੀਆਂ ਦੀਆਂ ਤਕਦੀਰਾਂ ਤੀਆਂ ਤਨ ਪਰਾਇਆ ਵਰ ਕੋਈ ਲਬਣਾਈ ਪੈਂਦਾ ਏ ਬਾਬਲ ਦਾ ਕਰ ਤੀਆਂ ਨੂੰ ਇੱਕ ਦਿਨ ਛੱਡਣਾਈ ਪੈਂਦਾ ਏ ਤੀ ਪਰਦੇਸ ਵਿੱਚ ਆਪਣੇ ਸਸਰਾਲ ਚ ਤੇ ਸਨੇਹਾ ਚਲ ਗਿਆ ਕਿ ਮਾਂ ਨਹੀਂ ਰਹੀ ਧੀ ਦੁਨੀਆ ਤੇ ਤੇ ਜਦੋਂ ਘਰ ਆਈਏ ਦਿਲ ਟੁੱਟ ਗਿਆ ਤੇ ਪਰਦੇਸ ਵਿੱਚ ਹੀ ਰਹਿੰਦੇ ਆ ਰਾਤ ਹੋ ਗਈ ਸਾਰੀ ਰਾਤ ਰੋਂਦੇ ਆ ਲੰਘੀ ਤੇ ਆਂਦੀ ਦੁਖੀਏ ਦੀ ਗੱਲ ਦੁਖੀਏ ਹੀ ਜਾਣੇ ਭਾਈਆ ਸੁਖੀਏ ਨੂੰ ਕੀ ਖਬਰਾਂ ਆਪਣੇ ਜਿੰਨਾ ਦੇ ਮੌਤ ਨੇ ਮਾਰੇ ਉਹ ਰੋਂਦੇ ਤੱਕ ਤੱਕ ਕਬਰਾਂ ਤੇ ਲੰਬੀ ਰਾਤ ਜਦੋਂ ਮਾਂ ਦੁੱਖ ਦੀ ਰਾਤ ਹੁੰਦੀ ਹੈ ਲੰਬੀ ਹੋ ਜਾਂਦੀ ਹੈ ਤੇ ਫਿਰ ਈਆਂ ਵਾਸਤੇ ਲੰਬੀ ਰਾਤ ਜਦਾਈਆਂ ਵਾਲੀ ਹੁੰਦੀ ਸਹਿਵਰਿਆਂ ਦੀ ਕੌਣ ਲਿਆਵੇ ਸਬਰ ਮੁਹੰਮਦ ਮਾਂ ਆਪਣੇ ਦੂਰ ਗਏਆਂ ਦੀ ਤੇ ਮਾਂ ਜਿਆ ਲੋਕੋ ਗਮਖਾਰ ਨ ਕੋਈ ਤੇ ਮੈਂ ਦੁਨੀਆ ਸਾਰੀ ਫਰੋਲੀ ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਉਹ ਮਾਂ ਦੀ ਮਿੱਠੜੀ ਬੋਲੀ ਮਾਂ ਮਰੇ ਲੋਕੋ ਪੇਕੇ ਮੁਕ ਦੇ ਵੀਰ ਮਰਨ ਕੰਡ ਖਾਲੀ ਮੁਹੰਮਦ ਬਖਸ਼ਾ ਦੱਸੋ ਕੌਣ ਕਰੇ ਰਖਵਾਲੀ ਤੇ ਸੱਜਣ ਟੁਰ ਗਏ ਮਾਪੇ ਸੱਜਣ ਨੇ ਮਾਪੇ ਦੇ ਅੱਗੇ ਜਿਹੜੀ ਗੱਲ ਤੁਸੀਂ ਕਰਦੇ ਹੋ ਉਹ ਇਸ ਤਰ੍ਹਾਂ ਕੋਟ ਕੇ ਬੰਨ ਲੈਂਦੇ ਨੇ ਦੱਸਦੇ ਨਹੀਂ ਯਰਾਨੇ ਸਾਰੇ ਦੱਸਦੇ ਨੇ ਲੀਕ ਗੱਲ ਕਰ ਦਿੰਦੇ ਨੇ ਲੇਕਿਨ ਮਾਂ ਬਾਪ ਪੈਸੇ ਨੇ ਜਿਸ ਤਰ੍ਹਾਂ ਇੱਕ ਬਟੂਆ ਉਹਦੇ ਵਿੱਚ ਪੈਸੇ ਰੱਖਦੀ ਤੇ ਉਹ ਨਹੀਂ ਕੱਢਣੇ ਨੇ ਉਹ ਮਾਪੇ ਇਸ ਤਰ੍ਹਾਂ ਦੇ ਨੇ ਤੇ ਮਾਪਿਆਂ ਦੀ ਗੱਲ ਦਾ ਗੁੱਸਾ ਨਹੀਂ ਕਦੀ ਵੀ ਕਰਨਾ ਚਾਹੀਦਾ ਤੇ ਮਾਪਿਆਂ ਨਾਲ ਪਿਆਰ ਕਰਨਾ ਚਾਹੀਦਾ ਜਦੋਂ ਮਾਪੇ ਚਲ ਜਾਂਦੇ ਆ ਸੱਜਣ ਟੁਰ ਗਏ ਰੌਣਕ ਟੁਰ ਗਈ ਹਾਏ ਸੁੰਜੇ ਹੋ ਗਏ ਉਹ ਵੇੜੇ ਆ ਸੱਜਣਾ ਦੀਆਂ ਗੱਲਾਂ ਕਰੀਏ ਮਾਛਰ ਕੇ ਦੇ ਹਰ ਹਰ ਫੇਰੇ ਟੁਰ ਗਏ ਯਾਰ ਮੁਹੱਬਤਾਂ ਵਾਲੇ ਮਾਜੀ ਦਾ ਤੁਸੀਂ ਚਲ ਜਾਣਾ ਕੱਲ ਨੂੰ ਫਿਰ ਅਸੀਂ ਪਰੇਸ਼ਾਨ ਹੋਣਾ ਫਿਰ ਇਹ ਵਿਛੋੜਾ ਇਹ ਮੁਹੱਬਤ ਇਹ ਸਾਨੂੰ ਇਸ ਤਰ੍ਹਾਂ ਚੁਬਣੀ ਜਿਸ ਤਰ੍ਹਾਂ ਸੂਈ ਚੁਬਦੀ ਹੈ ਜਿਸ ਤਰ੍ਹਾਂ ਬਹੁਤ ਜ਼ਿਆਦਾ ਗਮ ਤੇ ਤਕਲੀਫ ਹੁੰਦੀ ਹੈ ਤੇ ਫਿਰ ਫਿਰ ਅਸੀਂ ਇਹ ਗੱਲ ਕਹਿਣੀ ਹੈ ਟੁਰ ਗਏ ਯਾਰ ਮੁਹੱਬਤਾਂ ਵਾਲੇ ਲੋਕੋ ਨਾਲ ਹੀ ਲੈ ਗਏ ਹਾਸੇ ਦਿਲ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਪਾਸੇ ਲੈ ਉਹ ਯਾਰ ਹਵਾਲੇ ਰੱਬ ਦੇ ਮੇਲੇ ਚਾਰ ਦਿਨਾਂ ਦੇ ਉਸ ਦਿਨ Eid Mubarak ਹੋਸੀ ਜਿਸ ਦਿਨ ਫੇਰ ਮਿਲਾਂਗੇ ਲਓ ਜੀ ਸਲਾਮਤ ਰਹੋ ਜੀ ਅੱਲਾਹ ਸਭਨਾ ਤੇ ਆਪਣਾ ਖਾਸ ਤੈਂ ਫਰਮਾਏ ਇਸ ਮੁਹੱਬਤ ਨੂੰ ਇਸ ਪਿਆਰ ਨੂੰ ਹਮਦਲੇਤਾ ਸੌਰੀ ਦਿੱਖ ਉਹਨਾਂ ਤੱਤੀਆਂ ਹਵਾਵਾਂ ਤੋਂ ਔਰ ਤੱਤੀਆਂ ਫਜ਼ਾਵਾਂ ਤੋਂ ਮਹਿਫੂਜ਼ ਫਰਮਾਏ ਹਾਂ ਜੀ ਇਹ ਜਿਹੜੇ ਸਾਡੇ ਸਰਦਾਰ ਭਾਈ ਨੇ ਅੱਲਾਹ ਇਹਨਾਂ ਨੂੰ ਸਲਾਮਤ ਰੱਖੇ ਇਹਨਾਂ ਮਾਵਾ ਨੂੰ ਸਲਾਮਤ ਰੱਖੇ ਇਹਨਾਂ ਮਾਵਾ ਦਾ ਪਿਆਰ ਸਲਾਮਤ ਰੱਖੇ ਤੇ ਜਿਨ੍ਹਾਂ ਦੇ ਪਰਦੇਸ ਵਿੱਚ ਸਾਡੇ ਪਰਦੇਸੀ ਭਾਈ ਨੇ ਪੂਰੀ ਦੁਨੀਆ ਵਿੱਚ ਨੇ ਪੰਜਾਬੀ ਜਾਂ ਜਿਹੜਾ ਵੀ ਜਿੱਥੇ ਵੀ ਕੋਈ ਵਸਤਾ ਹੈ ਅੱਲਾ ਉਹਨਾਂ ਨੂੰ ਸਲਾਮਤੀ ਵਾਲੀ ਜ਼ਿੰਦਗੀ عطا ਫਰਮਾਏ ਤੇ ਵਿੱਚ ਪਰਦੇਸਾਂ ਵਾਸਤੇ ਜਿਹੜੇ ਪਰਦੇਸੀ ਭਾਈ ਨੇ ਉਹਨਾਂ ਦਾ ਇਹੀ ਬਾਰ-ਬਾਰ ਮੈਸੇਜ ਆਂਦਾ ਹੈ ਕਿ ਲੱਖ ਹਜ਼ਾਰ ਨਜ਼ਾਰੇ ਥੇ ਮਾਂ ਹਰ ਇੱਕ ਦਿਲ ਨੂੰ ਭਾਵੇਂ ਫਿਰ ਵੀ ਮੈਨੂੰ ਰਹਿ ਰਹਿ ਲੋ ਕੋ ਮਾਂ ਬਾਪ ਦੀ ਯਾਦ ਹੈ ਸਤਾਵੇ ਤੇ ਮਾਂ ਜਿਹੜੀ ਧੀ ਹੈ ਨਾ ਉਹਨੂੰ ਮਾਪੇ ਮਾਂ ਬਾਪ ਨਾਲ ਹੀ ਸੋਹਣੇ ਲੱਗਦੇ ਨੇ ਤੇ ਮੈਂ ਆਪਣੀਆਂ ਸਾਰੀਆਂ ਵੀਡੀਓ ਚ ਕੋਈ ਗੱਲ ਕਹਿ ਰਿਆਂ ਕਈ ਨਾ ਧੀਆਂ ਦੇ ਨਾਲ ਪਿਆਰ ਕਰਿਆ ਕਰੋ ਜੇ ਤੁਸੀਂ ਚਾਹਦੇ ਹੋ ਵੀ ਤੁਹਾਡੇ ਘਰ ਵਿੱਚ ਬਰਕਤ ਹੋਵੇ ਰਿਜ਼ਕ ਬਹੁਤ ਜ਼ਿਆਦਾ ਹੋਵੇ ਤੇ ਤੁਹਾਡੇ ਘਰ 'ਚ ਸਾਰੇ ਜੀ ਤੰਦਰੁਸਤ ਹੋਣ ਇਨਾ ਨਮਾਣੀਆਂ ਧੀਆਂ ਨਾਲ ਪਿਆਰ ਕਰਿਆ ਕਰੋ ਧੀਆਂ ਨਾਲ ਪਿਆਰ ਕਰਕੇ ਵੇਖੋ ਤੁਸੀਂ ਇੱਥੇ ਵੀ ਕਾਮਯਾਬ ਹੋਗੇ ਤੇ ਉੱਥੇ ਵੀ ਕਾਮਯਾਬ ਹੋ ਜਾਓਗੇ ਤੇ ਜੇ ਚਾਹਦੇ ਜੇ ਇੱਕ ਘਰ ਵਿੱਚ ਬਰਬਾਦੀ ਹੋ ਜਾਵੇ ਤੇ ਫਿਰ ਇਹਨਾਂ ਧੀਆਂ ਨੂੰ ਕਿਆ ਕਰਨੀ ਤੂੰ ਕਿਧਰੋਂ ਆਈਆਂ ਕਿਧਰੋਂ ਮੂੰਹ ਚੁੱਕ ਕੇ ਆ ਜਾਨੀ ਕਹਿ ਕੇ ਵੇਖ ਲੋ ਤੇ ਸਾਰਾ ਨਿਜ਼ਾਮ ਖਰਾਬ ਹੋ ਜਾਣਾ ਧੀਆਂ ਦੇ ਨਾਲ ਪਿਆਰ ਕਰਿਆ ਕਰੋ ਮਾਪਿਆਂ ਨਾਲ ਪਿਆਰ ਕਰਿਆ ਕਰੋ ਤੇ ਫਿਰ ਸੱਤੇ ਖੈਰਾਂ ਆ ਜਾਣੀਆਂ ਮਾਦੇ ਵਾਂਗੂੰ ਕਿੰਨੇ ਦਰਦ ਵੰਡਾਉਣਾ ਏ ਐਵੇਂ ਬੁਆ ਖੜ ਕੇ ਆ ਕਿੰਨੇ ਆਉਣਾ ਐਵੇਂ ਰੋਲੇ ਪਾਣਾ ਮਾਵਾ ਲਬਦੀਆਂ ਨਹੀਂ ਟਰ ਜਾਵਣ ਇੱਕ ਵਾਰ ਮਾਵਾ ਲਬਦੀਆਂ ਨਹੀਂ ਮੰਦਾ ਮੂੰਚੋਂ ਸਰਦਾਰ ਜੀ சிங்க மடி மாவா ரோக்க முஃத் சே வபதி நம் ਦਿਦਿਆ ਨਹੀਂ ਕੰਮ ਇੱਕ ਦੋ ਸਤਾ ਅੱਖਾਂ ਤੇਨੂੰ ਕਰ ਜਾਵੀ ਕੀ ਕਿਤੇ ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀ ਨਿਤ ਜੱਗ ਉੱਤੇ ਲੋਕੋ ਮਰਨ ਨੂੰ ਥਾਵਾਂ ਲਬਦੀਆਂ ਨਹੀਂ ਮਾ ਟਰ ਜਾਵਣ ਇੱਕ ਵਾਰ ਮਾਵਾਂ ਲਬਦੀਆਂ ਨਹੀਂ ਮਾ ਦਾ ਸ਼ੱਕ ਕਰ ਅੰਤ ਵਿੱਚ ਛੋੜਾ ਸੈਣਾ ਏ ਫੇਰਾ ਪਈ ਡਿਗਣਾ ਆਪੇ ਉੱਠਣਾ ਪੈਣਾ ਏ ਮਾਂ ਦੀਆ ਪੁੱਤ ਬਿਸਮਿਲ੍ਲਾ ਹਏ ਬਿਸਮਿਲ੍ਲਾ ਦੀਆਂ ਫੇਰ ਸਦਾਵਾ ਲੱਭਦੀਆਂ ਨਹੀਂ ਟਰ ਜਾਵਣ ਇੱਕ ਵਾਰੋਂ ਮਾਵਾਂ ਲਬਦੀਆਂ ਨਹੀਂ ਬਾਪ ਦੇ ਸਿਰ ਤੇ ਤੀਆਂ ਮੋ ਜਮਾਨ ਦੀਆਂ ਇਹ ਬਾਪ ਮਰੇ ਤੇ ਭਾਬੀਆਂ ਵੀ ਨਹੀਂ ਜਾਣਦੀਆਂ ਲੋਕੋ ਆਪਣੇ ਵੀਰ ਵੀ ਉਹਨਾਂ ਦੇ ਅੱਖੇ ਲੱਗਦੇ ਨੇ ਤੁਰ ਜਾਣ ਜਦ ਬਾਪ ਤੇ ਮੁੜ ਕੇ ਲੱਭਦੇ ਨਹੀਂ ਸਭ ਤੋਂ ਉੱਚੀਆਂ ਸੰਗਤਾਂ ਯਾਰੋ ਬਾਪ ਦੀਆਂ ਭਾਈਆ ਜਿਹਦੇ ਸਦਕੇ ਬਣਦੀਆਂ ਕਿਸਮਤਾਂ ਆਪਦੀਆਂ ਲੋਕੋ ਬਾਬਲਾਂ ਵਰਗੇ ਪਿਆਰ ਦਲਾਸੇ ਲੱਭਦੇ ਨਹੀਂ ਤੁਰ ਜਾਵਣ ਜਦ ਬਾਪ ਮੁੜ ਕੇ ਲੱਭਦੇ ਨਹੀਂ ਸ਼ੁਕਰੀਆ ਜੀ ਮੈਂ ਬਣਾਉਣਾ ਇੱਕ ਟਿਕਟੌਕ ਤੇ ਪਾਈ ਦੀ ਆ ਜੀ ਵੀਰੋ ਐਸੀ ਜੀ ਅੱਜ ਦੀ ਵੀਡੀਓ ਤੇ ਤੁਸੀਂ ਦੇਖੋ ਕਿ ਸਾਡੇ ਵੀਰ ਨੇ ਇਸ ਪੁਲਿਸ ਵਾਲੇ ਨੇ ਜਿਸ ਤਰ੍ਹਾਂ ਪੰਜਾਬੀਆਂ ਦੇ ਨਾਲ ਖਰੇ ਹੋ ਕੇ ਪੰਜਾਬੀ ਦੀ ਗੱਲ ਕੀਤੀ ਏ ਪੰਜਾਬੀ ਮਾਂ ਦਾ ਹੱਥ ਜੁਮਿਆ ਸਿੱਖ ਮਾਂ ਦਾ ਮਾਵਾਂ ਤੇ ਫਿਰ ਮਾਵਾਂ ਹੁੰਦੀਆਂ ਹੀ ਆ ਭਾਵੇਂ ਚੜ੍ਹਦੇ ਪੰਜਾਬ ਦੇ ਅੰਦਰ ਕਿਸੇ ਦੀ ਮਾਂ ਹੋਵੇ ਤੇ ਭਾਵੇਂ ਲੈਂਦੇ ਪੰਜਾਬ ਦੇ ਅੰਦਰ ਧੀਆਂ ਪੈਨਾ ਸਾਂਝੀ ਹੁੰਦੀਆਂ ਨੇ ਤੇ ਬੜਾ ਵਧੀਆ ਲੱਗਦਾ ਬੜਾ ਚੰਗਾ ਲੱਗਦਾ ਜਦੋਂ ਸਿੱਖਾਂ ਦੀ ਰਿਸਪੈਕਟ ਕੀਤੀ ਜਾਂਦੀ ਏ ਲੈਂਦੇ ਪੰਜਾਬ ਦੇ ਅੰਦਰ ਮੁਸਲਮਾਨ ਜਿਹੜੇ ਨੇ ਉਹ ਮਹਿਮਾਨ ਨਮਾਜ਼ੀ ਕਰਦੇ ਨੇ ਤੇ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਉਹ ਜਿਹੜਾ ਸਾਡਾ ਪੁਲਿਸ ਵਾਲਾ ਭਰਾ ਹੈ ਉਹ ਜਦੋਂ ਵੀ ਸਿੱਖ ਸਰਦਾਰੇ ਦੇ ਕੋਲ ਆਏ ਨੇ ਇਹਨੇ ਕੁਝ ਨਵੇਂ ਬੋਲ ਸੁਣਾਏ ਨੇ ਤੇ ਉਹ ਬਹੁਤ ਜ਼ਿਆਦਾ ਵਾਇਰਲ ਹੋਏ ਨੇ ਲੋਕਾਂ ਨੇ ਬੜਾ ਪਸੰਦ ਕੀਤਾ ਐਸੀ ਜਿਹੀ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ